ਸੋ ਦੋਸਤੋ, ਸਵਾਗਤ ਹੈ ਜੀ ਤੁਹਾਡਾ, ਇੱਕ ਵਾਰ ਫਿਰ ਤੋਂ ਜੁੜ ਚੁੱਕੇ ਹੋ ਤੁਸੀਂ ਸਾਡੇ ਨਾਲ ਤੇ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਗੁਰਦੀਪ ਸਿੰਘ ਜੀ ਤੱਗੜ। ਤੱਗੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਵੀ।
ਤੱਗੜ ਸਾਹਿਬ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਆ ਤੇ ਕਾਫੀ ਸਰਗਰਮੀਆਂ, ਮਾਹੌਲ ਗਰਮ ਆ ਬਾਜ਼ਾਰ ਵਿੱਚ ਕਾਫੀ ਦਾ, ਤੇ ਕਿੱਦਾਂ ਦਾ ਯਾਨੀ ਕਿ ਰਿਸਪੌਂਸ ਆ ਰਿਹਾ, ਕਿੱਦਾਂ ਦੀ ਗੱਲਬਾਤ ਸਾਨੂੰ ਆ ਰਹੀਆਂ ਵਿੱਚ?
ਹੂੰ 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 ਦੇਖੋ ਰਵੀ, ਉਹ ਜਿੱਦਾਂ ਕਹਿੰਦੇ ਹੁੰਦੇ ਨਾ, ਰੇੜੀਆਂ ਵੰਡੀਆਂ ਤਾਂ ਗਈਆਂ, ਵੰਡੀਆਂ ਤਰਸਾ ਤਰਸਾ ਕੇ।
ਹੂੰ ਅੱਛਾ ਜੀ,
ਮੰਨ ਲਓ ਜਿਹੜਾ ਕੰਮ ਸਰਕਾਰ ਬਣਦੀ ਸਾਰ ਹੋ ਜਾਣਾ ਚਾਹੀਦਾ ਅੱਜ ਤੋਂ ਦੋ ਸਾਲ ਪਹਿਲਾਂ, ਕਿਉਂਕਿ ਮੋਸਟਲੀ ਜਿਹੜੇ ਚੇਅਰਮੈਨ ਆ ਉਹ ਲੱਗ ਗਏ ਸੀ ਦੋ ਸਾਲ ਪਹਿਲਾਂ।
ਬਿਲਕੁਲ ਜੀ। ਹੂੰ ਹੂੰ
ਕੁਛ ਕੁ ਜਿੱਥੇ ਰਫੜ ਸੀਗੇ ਜਿਨ੍ਹਾਂ ਹਲਕਿਆਂ ਦੇ ਵਿੱਚ, ਉਹਨਾਂ 'ਚ ਰਫੜ ਚੱਲੀ ਜਾਂਦਾ ਸੀ, ਉੱਥੇ ਉਹਨੇ ਸੋਚਿਆ ਫਿਰ ਵੀ ਲੋਕ ਸਭਾ ਦੀਆਂ ਚੋਣਾਂ ਵੀ ਲੰਘਾ ਲਓ, ਪੰਚਾਇਤੀ ਚੋਣਾਂ ਵੀ ਲੰਘਾ ਲਓ।
ਹੂੰ ਹੂੰ
ਹੁਣ ਜਾ ਕੇ ਮੰਨ ਲਓ ਖੀਰ ਖਾਣ ਦਾ ਮੌਕਾ ਮਿਲਿਆ ਚੇਅਰਮੈਨ ਨੂੰ।
ਵੀ ਮੰਨ ਲਓ ਹੁਣ ਮੰਨ ਲਓ ਆ ਗਿਆ ਦਿਨ ਟਿਕਾਣੇ ਤੇ ਹੈ, ਤੇ ਇਹਨਾਂ ਦਿਨਾਂ ਵਿੱਚ ਹੁਣ ਤਾਂ ਲੱਗਦਾ ਵੀ ਦਿਨ ਜਾਣ ਵਾਲੇ ਹੀ ਆ, ਕਿ ਦਿਨ ਆ ਗਏ ਕਿ ਜਾਣ ਵਾਲੇ ਜੀ ਹੋ ਗਏ?
ਦੇਖੋ ਜੀ, ਸਹੀ ਮਾਇਨੇ ਅਜੇ ਤੱਕ ਉਲਟੀ ਗਿਣਤੀ ਚੱਲਦੀ ਪਈ ਆ, ਸਾਲ ਦੋ ਹੀ ਆ ਪਿੱਛੇ ਨਾ, ਮੂਹਰੇ ਕੀ ਆਉਣਾ ਕੀ ਨਹੀਂ ਆਉਣਾ ਅਜੇ ਕਿਸੇ ਦੇ ਹੱਥ ਵੱਸ ਨਹੀਂ ਹੈਗਾ।
ਵੀ ਜਾਣ ਵਾਲੇ ਆ। ਹੂੰ ਹਾਂ ਹੂੰ ਹੂੰ
ਕੋਈ ਵੀ ਇਹ ਨਹੀਂ ਕਹਿ ਸਕਦਾ ਸਾਡੀ ਸਰਕਾਰ ਆ ਜਾਣੀ ਆ।
ਬਿਲਕੁਲ।
ਇੰਨਾ ਜ਼ਰੂਰ ਆ ਵੀ ਜਿੱਥੇ ਆਪਾਂ ਬੈਠੇ ਹੋਏ ਹੋ ਹਲਕਾ ਨਕੋਦਰ ਦੇ ਵਿੱਚ,
ਹੂੰ
ਜਿੰਨਾ ਕੁ ਸਾਨੂੰ ਪਤਾ ਪਿਛਲੇ ਸਮੇਂ 'ਚ ਵੀ ਹਲਕਾ ਵਿਧਾਇਕ ਵੱਲੋਂ ਡਿਲੇ ਤਾਂ ਹੀ ਕੀਤੀ ਗਈ ਸੀ ਵੀ ਛਿੰਝ ਨਾ ਪਵੇ,
ਵੀ ਕੋਈ ਕਲੇਸ਼ ਨਾ ਆਵੇ,
ਕਲੇਸ਼ ਨਾ ਪਵੇ, ਪਰ ਉਹ ਹਾਲਾਤ ਉਹੀ ਬਣ ਗਏ, ਕਲੇਸ਼ ਪੈ ਗਿਆ।
ਕਲੇਸ਼ ਤਾਂ ਫਿਰ ਵੀ ਪੈ ਗਿਆ। ਹੂੰ
ਹੁਣ ਰਾਤ ਦਾ ਹੀ ਜਦੋਂ ਦੇ ਹੁਕਮ ਹੋਏ ਆ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ ਲਿਸਟਾਂ, ਤੇ ਉਹ ਕਲੇਸ਼ ਪੈ ਗਿਆ।
ਹੂੰ ਹੂੰ ਬਿਲਕੁਲ ਜੀ।
ਆਪ ਵਰਕਰ ਭੜਾਸ ਕੱਢਣ ਲੱਗੇ ਆ ਫੇਸਬੁੱਕ ਤੇ।
ਮੈਂ ਕਿਹਾ ਜੀ ਪਾਈ ਉਹ ਤਾਂ ਕਈ ਤਾਂ ਗੱਬਰ ਬਣ ਕੇ ਬੈਠੇ ਆ, ਵੀ ਜਦੋਂ ਗੱਬਰ ਪੁੱਛਦਾ ਹੁੰਦਾ ਸੀ ਉਹਦੇ ਚ ਵੀ ਕਿਤਨੇ ਆਦਮੀ ਥੇ, ਉਹ ਵੀ ਪੁੱਛਦੇ ਆ ਵੀ ਕਿੰਨੇ ਆਦਮੀ ਥੇ।
ਆ ਬਿਲਕੁਲ। ਦੇਖੋ ਦੇਖੋ ਉਹਨਾਂ ਦਾ ਪੁੱਛਣਾ ਜਾਇਜ਼ ਆ ਰਵੀ, ਉਹਨਾਂ ਦਾ ਪੁੱਛਣਾ ਜਾਇਜ਼ ਆ।
ਹੂੰ ਹੂੰ
ਕਾਰਨ ਇਹ ਆ ਉਹਨਾਂ ਨੇ ਦਰੀਆਂ ਝਾੜੀਆਂ ਹੋਈਆਂ ਆ ਪਹਿਲਿਆਂ ਵਿੱਚੋਂ ਆ ਉਹ।
ਹਾਂ, ਪਹਿਲਿਆਂ ਵਿੱਚੋਂ ਆ। ਹੂੰ
ਉਹ ਐ ਨਹੀਂ ਵੀ ਰਾਤੋਂ ਰਾਤ ਉੱਠੇ ਤੇ ਲੀਡਰ ਬਣ ਗਏ।
ਹਾਂ
ਬੇਸ਼ੱਕ ਚਲੋ ਉਹਨਾਂ ਦਾ ਆਪਣੇ ਸੀਨੀਅਰ ਲੀਡਰਾਂ ਨਾਲ ਉਹਨਾਂ ਦੀ ਨਹੀਂ ਬਣੀ, ਉਹ ਗੱਲ ਵੱਖਰੀ ਆ, ਪਰ ਉਹਨਾਂ ਨੇ ਮਿਹਨਤ ਕੀਤੀ, ਉਹਨੀ ਦਰੀਆਂ ਝਾੜੀਆਂ ਵੀ ਆ, ਵਿਛਾਈਆਂ ਵੀ ਆ, ਤੇ ਉਹਨਾਂ ਨੂੰ ਜੇ ਇਗਨੋਰ ਕੀਤਾ ਜਾਂਦਾ ਤਾਂ ਅਗਲੇ ਦੇ ਚੀਜ਼ ਤਾਂ ਫਿਰ ਉੱਠਦੀ ਆ ਨਾ।
ਹੂੰ ਪਰ ਮਿਹਨਤ ਤਾਂ ਕੀਤੀ ਨਾ ਉਹਨਾਂ ਨੇ। ਨਹੀਂ ਦੇਖੋ ਜੀ, ਜਿਹਦੀ ਕਹਿੰਦੇ ਹੁੰਦੇ ਆ ਜਿਨ ਦਰੀਆਂ ਝਾੜੀਆਂ, ਜਿਨ੍ਹਾਂ ਨੇ ਮੁਫਤ ਝੰਡੇ ਵੰਡ ਵੰਡ ਕੇ ਝੰਡੇ ਲੈ ਕੇ ਘੁੰਮੇ ਆ, ਤੇ ਜਦੋਂ ਹੁਣ ਕਹਿੰਦੇ ਹੁੰਦੇ ਖਾਣ ਦਾ ਟਾਈਮ ਆਇਆ ਤੇ ਉਦੋਂ ਦੂਜੇ ਮੋਹਰੇ ਆਪਾਂ ਲੈ ਆਈਏ, ਤੇ ਫਿਰ ਕਿਤੇ ਨਾ ਕਿਤੇ ਦੁੱਖ ਤਾਂ ਉੱਠਦਾ ਆ।
ਝੰਡੇ ਡੰਡੇ ਲਾਏ। ਹੂੰ ਬਸ ਬਸ ਹਾਂ, ਦੂਜੇ ਮੋਹਰੇ ਲੈ ਆਈਏ। ਸਭ ਤੋਂ ਵੱਡੀ ਗੱਲ ਇਹ, ਹੁਣ ਤੁਹਾਨੂੰ ਮੈਂ ਆਪਾਂ ਗੱਲ ਹੀ ਕਰੇ ਲਈ ਤਾਂ ਆਪਾਂ ਪੂਰੀ ਕਰ ਲੈਂਦੇ ਆ।
ਬਿਲਕੁਲ ਜੀ ਬਿਲਕੁਲ। ਹਾਂ
ਨਕੋਦਰ ਦੇ ਵਿੱਚ ਚੇਅਰਮੈਨ ਲਾ ਦਿੱਤਾ ਗਿਆ ਨੂਰ ਮਹਿਲ ਤੋਂ ਲਿਜਾ ਕੇ, ਜਦ ਕਿ ਜਿਹੜੀ ਦੋਨਾ ਬੈਲਟ ਆ ਨਕੋਦਰ ਹਲਕੇ ਦੇ ਵਿੱਚ ਜਿੱਤ ਹਾਰ ਦੋਨਾ ਬੈਲਟ ਕਰਦੀ ਆ।
ਹੂੰ ਹੂੰ ਹਾਂ ਬਿਲਕੁਲ, ਇੱਥੋਂ ਵੋਟ ਇਧਰੋਂ ਪੈਂਦੀ ਆ,
ਮੋਸਟਲੀ ਵੋਟ ਦੋਨੇ ਉਧਰੋਂ ਪੈਂਦੀ, ਠੀਕ ਹੈ ਜੀ, ਕਿਉਂਕਿ ਨੂਰ ਮਹਿਲ ਦੀ ਵੋਟ ਨਾ ਵੰਡ ਬਹੁਤ ਹੁੰਦੀ ਹੈ।
ਹੂੰ ਹੂੰ ਬਿਲਕੁਲ।
ਜੇ ਅਕਾਲੀਆਂ ਨੂੰ ਜਿਤਾਉਂਦੇ ਰਹੇ ਉਹ ਵੀ ਦੋਨੇ ਵਾਲੇ ਜਿਤਾਉਂਦੇ ਰਹੇ।
ਹਾਂਜੀ।
ਜੇ ਹੁਣ ਮੌਜੂਦਾ ਸਰਕਾਰ ਚ ਵਿਧਾਇਕ ਜਿੱਤੀ ਗਈ ਤਾਂ ਵੀ ਦੋਨੇ ਨੇ, ਤੇ ਦੋਨੇ ਦੇ ਉੱਤੇ ਤੁਸੀਂ ਪ੍ਰਧਾਨ ਥਾ ਚੇਅਰਮੈਨ ਥਾਪ ਦਿੱਤਾ ਨੂਰ ਮਹਿਲ ਤੋਂ ਲਿਜਾ ਕੇ, ਕੀ ਦੋਨੇ ਦੇ ਵਿੱਚ ਨਕੋਦਰ ਦੇ ਵਿੱਚ ਕੋਈ ਕੈਪੇਬਲ ਚਿਹਰਾ ਹੈ ਨਹੀਂ ਸੀ?
ਇਹਨਾਂ ਨੂੰ ਵੀ ਉਹਨਾਂ ਨੇ ਤੇ ਬਰਦਾਸ਼ਤ
ਇਹਦਾ ਮਤਲਬ ਤਾਂ ਸਿੱਧਾ ਜਿਹਾ ਆ ਵੀ ਆਮ ਆਦਮੀ ਕੋਲ ਕੋਈ ਚਿਹਰਾ ਹੈ ਨਹੀਂ ਨਕੋਦਰ ਦੇ ਵਿੱਚ।
ਹੂੰ
ਇਸ ਗੱਲ ਨੂੰ ਬੀਬੀ ਜੀ ਮੰਨ ਗਏ, ਹਲਕਾ ਵਿਧਾਇਕ ਉਹ ਮੰਨ ਗਏ ਆ, ਤਾਂ ਹੀ ਉਹਨਾਂ ਨੇ ਉੱਥੇ ਲਿਜਾ ਕੇ ਚੇਅਰਮੈਨ ਲਾਇਆ।
ਬਿਲਕੁਲ, ਡਾਕਟਰ ਸਾਹਿਬ, ਕੀ ਕਾਰਨ ਮੰਨਦੇ ਹੋ ਤਿੰਨ ਸਾਲ ਸਰਕਾਰ ਸੱਤਾ ਵਿੱਚ ਹੋਣ ਦੇ ਬਾਵਜੂਦ ਵੀ ਜੇ ਹਾਲੇ ਤੱਕ ਵੀ ਕੋਈ ਆਪਾਂ ਨੂੰ ਵਧੀਆ ਚਿਹਰਾ ਨਹੀਂ ਮਿਲਦਾ ਵੀ ਅਸੀਂ ਇਹਨੂੰ ਇੱਥੇ ਦੀ ਏਰੀਆ ਦੇ ਸਕਦੇ ਹਾਂ, ਇਸ ਚੀਜ਼ ਨੂੰ ਕੀ ਕਾਰਨ ਮੰਨਦੇ ਹੋ?
ਦੇਖੋ, ਇਹ ਤਾਂ ਇਹਨਾਂ ਦੀ ਕਮਜ਼ੋਰੀ ਲੀਡਰਾਂ ਦੀ, ਮੈਂ ਤਾਂ ਕਹੂੰਗਾ ਸਰਕਾਰ ਦੀ ਕਮਜ਼ੋਰੀ ਇਹਨੂੰ ਕਿਹਾ ਜਾ ਸਕਦਾ ਹਨਾ।
ਹੂੰ
ਤੁਸੀਂ ਮੰਨ ਲਓ ਆਪਣੇ ਬਲਾਕ ਪ੍ਰਧਾਨ ਸਿਰਫ ਥਾਪ ਦਿੱਤੇ ਆ, ਕੈਪੇਬਿਲਿਟੀ ਕਿਸੇ 'ਚ ਨਹੀਂ।
ਅਬ ਮੰਨ ਲਓ ਉਹਨਾਂ ਨੂੰ ਪਤਾ ਨਹੀਂ ਵੀ ਕੰਮ ਦਾ ਕੀ ਆ,
ਕੰਮ ਕੀ ਆ, ਕਿੱਦਾਂ ਤੁਸੀਂ ਕਰਨਾ। ਸ਼ਹਿਰ 'ਚ ਹੁਣ ਤੁਸੀਂ ਨੂਰ ਮਹਿਲ 'ਚ ਦੇਖ ਲਓ, ਅਣਗਿਣਤ ਨਹੀਂ ਬਲਾਕ ਪ੍ਰਧਾਨ ਲਾਏ ਸੀ।
ਹਾਂਜੀ ਬਿਲਕੁਲ, ਬਿਲਕੁਲ।
ਮੇਰੇ ਕੋਲ ਅੱਠ ਤੋਂ ਦਸ ਲਾਏ ਸੀ, ਇਦਾਂ ਹੀ ਅੱਠ ਤੋਂ ਦਸ ਸੀਗੇ ਨਕੋਦਰ ਦੇ ਵਿੱਚ।
ਹੂੰ
ਉਹ ਜਿਹੜੇ ਨਕੋਦਰ ਦੇ ਸੀ ਬਲਾਕ ਪ੍ਰਧਾਨ, ਕੀ ਉਹਨਾਂ ਕੋਲ ਚਿਹਰਾ ਹੈ ਨਹੀਂ ਸੀ?
ਹੂੰ
ਲਾਇਆ ਜਾ ਸਕਦਾ ਸੀ ਪਰ ਨਹੀਂ ਲਾਇਆ ਗਿਆ। ਹੁਣ ਇਹਦੇ ਵਿੱਚ ਚਲੋ ਹਲਕਾ ਵਿਧਾਇਕ ਦੀ ਜਾਂ ਸਰਕਾਰ ਦੀ ਕੀ ਸੋਚ ਆ ਉਹ ਤਾਂ ਉਹਨਾਂ ਦਾ ਆ, ਪਰ ਨਕੋਦਰ ਹਲਕੇ ਦੇ ਵਿੱਚ ਰਾਤ ਦੀ ਕੁਸਣ ਮੋਸੜ ਬਹੁਤ ਸ਼ੁਰੂ ਹੋਈ ਆ ਸੋਸ਼ਲ ਮੀਡੀਆ ਤੇ।
ਬਿਲਕੁਲ ਜੀ ਬਿਲਕੁਲ। ਪਰ ਤੱਗੜ ਸਾਹਿਬ, ਗੱਲ ਤਾਂ ਉੱਥੇ ਆ ਜਾਂਦੀ ਨਾ, ਦੇਖੋ ਇਹ ਤਾਂ ਛੋਟੇ ਜਿਹੇ ਤੁਸੀਂ ਬਲਾਕ ਪ੍ਰਧਾਨਾਂ ਦੀ ਗੱਲ ਕਰਦੇ ਆ, ਇੱਥੇ ਮੰਤਰੀਆਂ ਨੂੰ ਆਪਣੇ ਅਹੁਦੇ ਨਹੀਂ ਲੱਭਦੇ ਤੇ ਬਲਾਕ ਪ੍ਰਧਾਨਾਂ ਨੂੰ ਵਿਚਾਰਿਆਂ ਨੂੰ ਕੀ ਲੱਭਣਾ ਵੀ ਅਸੀਂ ਕੀ ਕਰਨਾ ਨਾ। ਮੰਤਰੀ ਵਿਚਾਰੇ ਅਹੁਦੇ ਤੋਂ ਬੇਮੁਖ ਹੋਏ ਹੋਏ, ਉਹਨੂੰ ਪਤਾ ਨਹੀਂ ਵੀ ਅਹੁਦਾ ਕਿਹੜਾ, ਮੈਂ ਨਹੀਂ ਬਿਲਕੁਲ ਜੀ, ਉਹਨਾਂ ਨੂੰ ਨਹੀਂ ਪਤਾ ਹੈਗਾ।
ਜਿਹਨਾਂ ਕੋਲ ਕੈਬਨਿਟ ਰੈਂਕ ਆ।
ਤੇ ਤੱਗੜ ਸਾਹਿਬ, ਇਹ ਤਾਂ ਚਲੋ ਨਾ ਗੱਲ ਹੋ ਗਈ ਬਲਾਕ ਪ੍ਰਧਾਨਾਂ ਦੀ, ਤੇ ਆਪਾਂ ਗੱਲ ਕਰਦੇ ਸੀਗੇ ਆਪਣੇ ਕਿਹੜੇ ਚੇਅਰਮੈਨ ਲਾਏ ਆ ਨੂਰ ਮਹਿਲ ਦੇ, ਮੰਨ ਲਓ ਇਲਾਕੇ ਦੇ ਵਿੱਚੋਂ ਦੋ ਲਾ ਦਿੱਤੇ ਆ, ਇੱਕ ਤਾਂ ਨੂਰ ਮਹਿਲ ਦੇ ਵਿੱਚ ਹੀ ਨੂਰ ਮਹਿਲ ਦਾ ਲਾ ਦਿੱਤਾ, ਉਹ ਵੀ ਚਰਚਾ ਦਾ ਵਿਸ਼ਾ ਹੈ ਵੀ ਉਹ ਬਾਹਰਲੇ ਕਿਸੇ ਨੇ ਥਾਪਿਆ ਗਿਆ ਨਾ ਚੀਜ਼ ਨੂੰ। ਉਹ
ਉਹ ਚਰਚਾ ਦਾ ਵਿਸ਼ਾ ਤਾਂ ਹੋ ਗਿਆ ਵੀ ਉਹ ਹਲਕਾ ਵਿਧਾਇਕ ਤੋਂ ਬਾਹਰ ਹੋ ਕੇ ਲੱਗ ਗਿਆ।
ਹਾਂਜੀ ਹਾਂਜੀ।
ਅਗਲੇ ਨੇ ਆਪਣਾ ਯੱਕ ਲਾ ਲਿਆ, ਉਹ ਚੇਅਰਮੈਨ ਲੱਗ ਗਿਆ,
ਹੂੰ ਉਹ ਬਾਹਰਲੇ ਥੋਪ ਗਿਆ, ਹੋਰ ਏਰੀਏ ਦੇ ਥੋਪ ਗਿਆ, ਤੇ ਨਕੋਦਰ ਵਾਲਿਆਂ ਤੇ ਨੂਰ ਮਹਿਲ ਵਾਲਾ ਲਾ ਦਿੱਤਾ, ਤੇ ਇੱਦੇ ਚਰਚਾ ਬਿਲਗੇ ਵਾਲੇ ਵੀ ਚੱਲ ਰਹੇ ਆ, ਤੇ ਕਹਿੰਦੇ ਵੀ ਉਹਨਾਂ ਨੂੰ ਵੀ ਕੋਈ ਬਾਤਾ ਨਹੀਂ ਮੰਡੀਆਂ ਬਾਰੇ ਜਾਂ ਹੋਰ ਇਦਾਂ ਨੌਲੇਜ ਨਹੀਂ ਹੈ ਇਹਨਾਂ ਬਾਰੇ।
ਹੋਰ ਹੋਰ ਹਲਕੇ ਵਾਲੇ, ਦੇਖੋ, ਇਹ ਥੋੜਾ ਜਿਹਾ ਨੈਚੁਰਲੀ ਹੁੰਦਾ ਰਵੀ, ਜਿੱਦਾਂ ਆਪਣੇ ਪਰਿਵਾਰਾਂ ਦੀਆਂ ਜਿਹੜੀਆਂ ਲੇਡੀਜ਼ ਆ, ਤੁਹਾਡੇ ਵੀ ਸਾਡੇ ਮੰਨ ਲਓ ਹਾਊਸ ਵਾਈਫ ਹੁੰਦੀਆਂ ਨਾ, ਉਹਨਾਂ ਨੂੰ ਘਰ ਦਾ ਜ਼ਰੂਰ ਸਮਝ ਹੁੰਦੀ ਸਾਰੀ, ਪਰ ਸੋਸ਼ਲ ਵਰਕ ਦੀ ਥੋੜੀ ਜਿਹੀ ਘੱਟ ਹੁੰਦੀ ਆ।
ਸਾਡੇ ਵੀ, ਬਿਲਕੁਲ।
ਕੁਝ ਲੇਡੀਜ਼ ਹੈਗੀਆਂ ਜਿਹੜੀਆਂ ਐਕਟਿਵ ਹੁੰਦੀਆਂ ਸਮਾਜ ਵਿੱਚ, ਕੁਝ ਉਹਨਾਂ ਦਾ ਸਿਰਫ ਘਰੇਲੂ ਤੱਕ ਹੀ ਹੁੰਦਾ, ਆਪਣੇ ਬੱਚਿਆਂ ਤੱਕ, ਆਪਣੇ ਪਰਿਵਾਰ ਤੱਕ। ਹੁਣ ਜਿਹੜੇ ਬੀਬੀ ਮੇਰੇ ਖਿਆਲ ਗੁਰਮੀਤ ਕੌਰ ਜੀ ਆ, ਉਹਨਾਂ ਨੂੰ ਮਾਣ ਤਾਣ ਤਾਂ ਦਿੱਤਾ ਗਿਆ ਕੋਈ ਉਹਨਾਂ ਦਾ ਜਿਹੜਾ ਲੜਕਾ ਸੀ ਭੁਪਿੰਦਰ ਸਿੰਘ, ਉਹ ਦਰੀਆਂ ਵਾਲਾ ਸੀ, ਸੇਵਾਵਾਂ ਸੀਗੀਆਂ ਮੁੱਢ ਤੋਂ ਲੈ ਕੇ ਚੌਦਾਂ ਤੋਂ ਲੈ ਕੇ ਜਾਂ ਬਾਰਾਂ ਤੋਂ।
ਹੂੰ ਉਹਨਾਂ ਦੀ ਸੇਵਾਵਾਂ ਹਾਂਜੀ, ਲੰਬੇ ਟਾਈਮ ਤੋਂ ਲੱਗੇ।
ਚਲੋ ਉਹਨਾਂ ਨੂੰ ਮਾਣ ਤਾਣ ਬਖਸ਼ਿਆ ਗਿਆ ਸੀ, ਇਹ ਨਹੀਂ ਕਹਿੰਦੇ ਬਖਸ਼ਣਾ ਚਾਹੀਦਾ ਵੀ ਆ।
ਹੂੰ।